ਮੁਨਸ਼ੀ ਪ੍ਰੇਮ ਚੰਦ ਜੀ ਦਾ ਲਿਖਿਆ novel-ਨਿਰਮਲਾ, ਭਾਗ 25ਵਾਂ। ਨਿਰਮਲਾ ਦਿਨ ਭਰ ਮੰਜੀ 'ਤੇ ਪਈ ਰਹੀ। ਲੱਗਦਾ ਸੀ ਜਿਵੇਂ ਉਹਦੇ ਸਰੀਰ ਵਿੱਚ ਜਾਨ ਹੀ ਨਹੀਂ। ਨਾ ਨਹਾਈ, ਨਾ ਭੋਜਨ ਕਰਨ ਉੱਠੀ। ਸ਼ਾਮ ਦੇ ਸਮੇਂ ਉਹਨੂੰ ਬੁਖਾਰ ਹੋ ਗਿਆ। ਰਾਤ ਭਰ ਸਰੀਰ ਤਵੇ ਦੇ ਵਾਂਗ ਤਪਦਾ ਰਿਹਾ। ਦੂਜੇ ਦਿਨ ਬੁਖਾਰ ਨਾ ਉਤਰਿਆ, ਕੁਝ ਕੁਝ ਘੱਟ ਹੋ ਗਿਆ ਸੀ। ਉਹ ਮੰਜੀ 'ਤੇ ਲੇਟੀ ਹੋਈ ਦਰਵਾਜ਼ੇ ਦੇ ਵੱਲ ਦੇਖ ਰਹੀ ਸੀ। ਹਰ ਪਾਸੇ ਸੰਨਾਟਾ ਸੀ, ਅੰਦਰ ਵੀ ਸੰਨਾਟਾ, ਬਾਹਰ ਵੀ ਸੰਨਾਟਾ। ਕੋਈ ਚਿੰਤਾ ਨਹੀਂ ਸੀ, ਨਾ ਕੋਈ ਯਾਦ, ਨਾ ਕੋਈ ਦੁੱਖ। ਦਿਮਾਗ 'ਚ ਸੋਚਣ ਦੀ ਸ਼ਕਤੀ ਹੀ ਨਹੀਂ ਸੀ ਰਹੀ। ਅਚਾਨਕ ਰੁਕਮਣੀ ਬੱਚੀ ਨੂੰ ਗੋਦੀ ਵਿੱਚ ਲਈ ਆ ਕੇ ਖੜ੍ਹੀ ਹੋ ਗਈ। ਨਿਰਮਲਾ ਨੇ ਪੁੱਛਿਆ, "ਕੀ ਇਹ ਬਹੁਤ ਰੋਂਦੀ ਸੀ?" ਰੁਕਮਣੀ: ਨਹੀਂ, ਇਹ ਤਾਂ ਬਿਸਕੀ ਤੱਕ ਨਹੀਂ। ਰਾਤ ਭਰ ਚੁੱਪਚਾਪ ਪਈ ਰਹੀ। ਸੁਧਾ ਨੇ ਥੋੜ੍ਹਾ ਜਿਹਾ ਦੁੱਧ ਭੇਜ ਦਿੱਤਾ ਸੀ। ਨਿਰਮਲਾ: ਅਹੀਰਨ ਦੁੱਧ ਨਹੀਂ ਦੇ ਗਈ ਸੀ? ਰੁਕਮਣੀ: ਕਹਿੰਦੀ ਸੀ, ਪਿਛਲੇ ਪੈਸੇ ਦੇ ਦਿਓ ਤਾਂ ਦੇਵਾਂ। ਤੇਰਾ ਮਨ ਹੁਣ ਕਿਸ ਤਰ੍ਹਾਂ ਦਾ ਏ? ਨਿਰਮਲਾ: ਮੈਨੂੰ ਕੁਝ ਨਹੀਂ ਹੋਇਆ ਏ। ਕੱਲ੍ਹ ਸਰੀਰ ਗਰਮ ਹੋ ਗਿਆ ਸੀ। ਰੁਕਮਣੀ: ਡਾਕਟਰ ਸਾਹਿਬ ਦਾ ਬੁਰਾ ਹਾਲ ਏ। ਨਿਰਮਲਾ ਨੇ ਘਬਰਾ ਕੇ ਪੁੱਛਿਆ, ਕੀ ਹੋਇਆ ਕੀ? ਸਭ ਚੰਗਾ ਏ ਨਾ? ਰੁਕਮਣੀ: ਚੰਗਾ ਕਿਸ ਤਰ੍ਹਾਂ ਦਾ? ਲਾਸ਼ ਚੁੱਕਣ ਦੀ ਤਿਆਰੀ ਹੋ ਰਹੀ ਏ। ਕੋਈ ਕਹਿੰਦਾ ਹੈ ਜ਼ਹਿਰ ਖਾ ਲਿਆ, ਕੋਈ ਕਹਿੰਦਾ ਹੈ ਦਿਲ ਦਾ ਚੱਲਣਾ ਬੰਦ ਹੋ ਗਿਆ। ਭਗਵਾਨ ਨੂੰ ਹੀ ਪਤਾ ਹੈ ਕਿ ਕੀ ਹੋਇਆ ਸੀ। ਨਿਰਮਲਾ ਨੇ ਇੱਕ ਠੰਡਾ ਸਾਹ ਲਿਆ ਤੇ ਰੋਣ ਵਾਲੇ ਗਲ ਨਾਲ ਬੋਲੀ, ਹਾਏ ਭਗਵਾਨ, ਸੁਧਾ ਦੀ ਕੀ ਹਾਲਤ ਹੋਵੇਗੀ, ਕਿਸ ਤਰ੍ਹਾਂ ਰਹੇਗੀ? ਇਹ ਕਹਿੰਦੀ-ਕਹਿੰਦੀ ਉਹ ਰੋ ਪਈ ਤੇ ਬੜੀ ਦੇਰ ਤੱਕ ਹਟਕੋਰੇ ਲੈਂਦੀ ਰਹੀ। ਫਿਰ ਬੜੀ ਮੁਸ਼ਕਲ ਨਾਲ ਉੱਠ ਕੇ ਸੁਧਾ ਦੇ ਕੋਲ ਜਾਣ ਲਈ ਤਿਆਰ ਹੋਈ। ਪੈਰ ਥਰ-ਥਰ ਕੰਬਦੇ ਰਹੇ, ਕੰਧ ਫੜ ਕੇ ਖੜ੍ਹੀ ਸੀ, ਪਰ ਮਨ ਨਹੀਂ ਮੰਨਦਾ ਸੀ। ਪਤਾ ਨਹੀਂ ਸੁਧਾ ਨੇ ਇੱਥੋਂ ਜਾ ਕੇ ਪਤੀ ਨੂੰ ਕੀ ਕਿਹਾ ਹੋਵੇਗਾ। ਮੈਂ ਤਾਂ ਉਹਨੂੰ ਕੁਝ ਵੀ ਕਿਹਾ ਨਹੀਂ। ਪਤਾ ਨਹੀਂ ਮੇਰੀਆਂ ਗੱਲਾਂ ਦਾ ਉਹ ਕੀ ਮਤਲਬ ਸਮਝੀ। ਹਾਏ, ਇਸ ਤਰ੍ਹਾਂ ਦੇ ਰੂਪਵਾਨ, ਦਿਆਲੂ, ਇਸ ਤਰ੍ਹਾਂ ਦੇ ਸੁਸ਼ੀਲ ਪ੍ਰਾਣੀ ਦਾ ਇਹ ਅੰਤ। ਜੇਕਰ ਨਿਰਮਲਾ ਨੂੰ ਪਤਾ ਹੁੰਦਾ ਕਿ ਉਹਦੇ ਗੁੱਸੇ ਦਾ ਇਹ ਨਤੀਜਾ ਹੋਵੇਗਾ ਤਾਂ ਉਹ ਜ਼ਹਿਰ ਦਾ ਘੁੱਟ ਪੀ ਕੇ ਉਸ ਗੱਲ ਨੂੰ ਹਾਸੇ ਵਿੱਚ ਟਾਲ ਛੱਡਦੀ। ਇਹ ਸੋਚ ਕੇ ਕਿ ਮੇਰੀ ਹੀ ਕਠੋਰਤਾ ਦੇ ਕਾਰਨ ਡਾਕਟਰ ਸਾਹਿਬ ਦਾ ਇਹ ਹਾਲ ਹੋਇਆ, ਨਿਰਮਲਾ ਦੇ ਦਿਲ ਦੇ ਟੁਕੜੇ ਹੋਣ ਲੱਗੇ। ਇਸ ਤਰ੍ਹਾਂ ਦਾ ਦਰਦ ਹੋਣ ਲੱਗਿਆ ਜਿਵੇਂ ਦਿਲ 'ਚ ਕੋਈ ਕੰਡਾ ਉੱਗ ਰਿਹਾ ਹੋਵੇ। ਉਹ ਡਾਕਟਰ ਸਾਹਿਬ ਦੇ ਘਰ ਚੱਲੀ। ਲਾਸ਼ ਉੱਠ ਚੁੱਕੀ ਸੀ। ਬਾਹਰ ਸੰਨਾਟਾ ਛਾਇਆ ਹੋਇਆ ਸੀ। ਘਰ 'ਚ ਇਸਤਰੀਆਂ ਇਕੱਠੀਆਂ ਹੋਈਆਂ ਸਨ। ਸੁਧਾ ਜ਼ਮੀਨ 'ਤੇ ਬੈਠੀ ਰੋ ਰਹੀ ਸੀ। ਨਿਰਮਲਾ ਨੂੰ ਦੇਖਦਿਆਂ ਹੀ ਉਹ ਜ਼ੋਰ ਨਾਲ ਚੀਕ ਮਾਰ ਕੇ ਰੋ ਪਈ ਤੇ ਆ ਕੇ ਉਹਦੀ ਛਾਤੀ ਨਾਲ ਚੁੰਬੜ ਗਈ। ਦੋਵੇਂ ਦੇਰ ਤੱਕ ਰੋਂਦੀਆਂ ਰਹੀਆਂ। ਜਦੋਂ ਔਰਤਾਂ ਦੀ ਭੀੜ ਘਟ ਗਈ ਤਾਂ ਇਕਾਂਤ ਹੋ ਗਿਆ। ਜਦੋਂ ਨਿਰਮਲਾ ਨੇ ਪੁੱਛਿਆ ਕਿ ਇਹ ਕੀ ਹੋ ਗਿਆ ਭੈਣ, ਤੂੰ ਕੀ ਕਹਿ ਦਿੱਤਾ?
ਸੁਧਾ ਆਪਣੇ ਮਨ ਨੂੰ ਇਸ ਪ੍ਰਸ਼ਨ ਦਾ ਉੱਤਰ ਕਿੰਨੀ ਹੀ ਵਾਰ ਦੇ ਚੁੱਕੀ ਸੀ। ਉਹਦਾ ਮਨ ਜਿਸ ਉੱਤਰ ਨਾਲ ਸ਼ਾਂਤ ਹੋ ਗਿਆ ਸੀ, ਉਹੀ ਉੱਤਰ ਉਹਨੇ ਨਿਰਮਲਾ ਨੂੰ ਸੁਣਾ ਦਿੱਤਾ। ਬੋਲੀ, "ਚੁੱਪ ਵੀ ਤਾਂ ਨਹੀਂ ਰਹਿ ਸਕਦੀ ਸੀ ਭੈਣ, ਗੁੱਸੇ ਦੀ ਗੱਲ ਤਾਂ ਗੁੱਸਾ ਆਉਂਦਾ ਹੀ ਹੈ।" ਨਿਰਮਲਾ: "ਮੈਂ ਤਾਂ ਤੈਨੂੰ ਕੁਝ ਇਸ ਤਰ੍ਹਾਂ ਦੀ ਗੱਲ ਵੀ ਨਹੀਂ ਸੀ ਕਹੀ।" ਸੁਧਾ: "ਤੂੰ ਕਿਸ ਤਰ੍ਹਾਂ ਕਹਿੰਦੀ? ਕਹਿ ਹੀ ਨਹੀਂ ਸਕਦੀ ਸੀ, ਪਰ ਉਹਨਾਂ ਨੇ ਜਿਹੜੀ ਗੱਲ ਹੋਈ ਸੀ ਉਹ ਕਹਿ ਦਿੱਤੀ ਸੀ। ਉਸ 'ਤੇ ਜਿਹੜਾ ਕੁਝ ਮੇਰੇ ਮੂੰਹ ਵਿੱਚ ਆਇਆ, ਮੈਂ ਕਹਿ ਦਿੱਤਾ। ਜਦ ਇੱਕ ਗੱਲ ਦਿਲ 'ਚ ਆ ਗਈ ਤਾਂ ਉਹਨੂੰ ਹੋਇਆ ਹੀ ਸਮਝਣਾ ਚਾਹੀਦਾ ਹੈ। ਮੌਕਾ ਤੇ ਥਾਂ ਮਿਲੇ ਤਾਂ ਉਹ ਜ਼ਰੂਰ ਪੂਰੀ ਹੋਵੇਗੀ। ਇਹ ਕਹਿ ਕੇ ਕੋਈ ਨਹੀਂ ਨਿਕਲ ਸਕਦਾ ਕਿ ਮੈਂ ਤਾਂ ਮਜ਼ਾਕ ਹੀ ਕੀਤਾ ਸੀ। ਇਕਾਂਤ 'ਚ ਇਸ ਤਰ੍ਹਾਂ ਦਾ ਸ਼ਬਦ ਜ਼ੁਬਾਨ 'ਤੇ ਲਿਆਉਣਾ ਹੀ ਕਹਿ ਦਿੰਦਾ ਹੈ ਕਿ ਨੀਅਤ ਬੁਰੀ ਸੀ। ਮੈਂ ਤੈਨੂੰ ਕਦੇ ਕਿਹਾ ਨਹੀਂ ਸੀ ਭੈਣ, ਪਰ ਮੈਂ ਉਹਨਾਂ ਨੂੰ ਕਈ ਵਾਰ ਤੇਰੇ ਵੱਲ ਦੇਖਦਿਆਂ ਦੇਖਿਆ। ਉਸ ਵੇਲੇ ਮੈਂ ਵੀ ਇਹੀ ਸਮਝਿਆ ਕਿ ਸ਼ਾਇਦ ਮੈਨੂੰ ਧੋਖਾ ਹੋ ਰਿਹਾ। ਹੁਣ ਪਤਾ ਲੱਗਿਆ ਕਿ ਉਹਦੇ ਦੇਖਣ ਦਾ ਮਤਲਬ ਕੀ ਸੀ। ਜੇਕਰ ਮੈਂ ਦੁਨੀਆ ਜ਼ਿਆਦਾ ਨਾ ਦੇਖੀ ਹੁੰਦੀ ਤਾਂ ਤੈਨੂੰ ਆਪਣੇ ਘਰ ਨਾ ਆਉਣ ਦਿੰਦੀ। ਘੱਟ ਤੋਂ ਘੱਟ ਤੇਰੇ 'ਤੇ ਉਹਨਾਂ ਦੀ ਨਿਗਾਹ ਕਦੇ ਨਾ ਪੈਣ ਦਿੰਦੀ। ਪਰ ਉਹ ਕੀ ਜਾਣਦੀ ਸੀ ਕਿ ਮਰਦਾਂ ਦੇ ਮੂੰਹ ਵਿੱਚ ਕੁਝ ਹੋਰ ਤੇ ਮਨ ਵਿੱਚ ਕੁਝ ਹੋਰ ਹੁੰਦਾ ਹੈ। ਈਸ਼ਵਰ ਨੂੰ ਜੋ ਮਨਜ਼ੂਰ ਸੀ, ਉਹੀ ਹੋਇਆ। ਮੈਂ ਇਸ ਤਰ੍ਹਾਂ ਦੇ ਸੁਹਾਗ ਤੋਂ ਵਿਧਵਾ ਹੋਣਾ ਬੁਰਾ ਨਹੀਂ ਸਮਝਦੀ। ਗਰੀਬ ਆਦਮੀ ਉਸ ਧਨੀ ਤੋਂ ਕਿਤੇ ਹੀ ਸੁਖੀ ਹੈ, ਜਿਸ ਦਾ ਧਨ ਉਸ ਨੂੰ ਸੱਪ ਬਣ ਕੇ ਕੱਟਣ ਲੱਗੇ। ਵਰਤ ਰੱਖਣਾ ਆਸਾਨ ਹੈ, ਜ਼ਹਿਰੀਲਾ ਭੋਜਨ ਖਾਣਾ ਉਸ ਤੋਂ ਕਿਤੇ ਮੁਸ਼ਕਲ ਹੈ।" ਇਸੇ ਵੇਲੇ ਡਾਕਟਰ ਦੇ ਛੋਟੇ ਭਰਾ ਤੇ ਕ੍ਰਿਸ਼ਨਾ ਘਰ ਆ ਗਏ। ਘਰ 'ਚ ਰੋਣ-ਧੋਣ ਦਾ ਰੌਲਾ ਪੈ ਗਿਆ। ਅੰਕ 26ਵਾਂ। ਇੱਕ ਮਹੀਨਾ ਹੋਰ ਬੀਤ ਗਿਆ। ਸੁਧਾ ਆਪਣੇ ਦੇਵਰ ਦੇ ਨਾਲ ਤੀਸਰੇ ਹੀ ਦਿਨ ਚਲੀ ਗਈ। ਹੁਣ ਨਿਰਮਲਾ ਇਕੱਲੀ ਸੀ। ਪਹਿਲਾਂ ਹੱਸ-ਬੋਲ ਕੇ ਜੀਅ ਲਾ ਲਿਆ ਕਰਦੀ ਸੀ। ਹੁਣ ਰੋਣਾ ਹੀ ਇੱਕ ਕੰਮ ਰਹਿ ਗਿਆ ਸੀ। ਉਹਦੀ ਸਿਹਤ ਦਿਨੋਂ-ਦਿਨ ਵਿਗੜਦੀ ਗਈ। ਪੁਰਾਣੇ ਮਕਾਨ ਦਾ ਕਿਰਾਇਆ ਜ਼ਿਆਦਾ ਸੀ। ਦੂਸਰਾ ਮਕਾਨ ਥੋੜ੍ਹੇ ਕਿਰਾਏ ਦਾ ਲੈ ਲਿਆ। ਉਹ ਤੰਗ ਗਲੀ ਵਿੱਚ ਸੀ। ਅੰਦਰ ਇੱਕ ਕਮਰਾ ਸੀ, ਛੋਟਾ ਜਿਹਾ ਵਿਹੜਾ। ਨਾ ਰੌਸ਼ਨੀ ਆਉਂਦੀ ਸੀ, ਨਾ ਹਵਾ, ਬਦਬੂ ਆਉਂਦੀ ਹੀ ਰਹਿੰਦੀ। ਭੋਜਨ ਦਾ ਇਹ ਹਾਲ ਕਿ ਪੈਸੇ ਹੁੰਦੇ ਹੋਇਆਂ ਵੀ ਕਦੇ-ਕਦੇ ਵਰਤ ਰੱਖਣਾ ਪੈਂਦਾ ਸੀ। ਬਾਜ਼ਾਰ 'ਚ ਲਿਆਵੇ ਕੌਣ? ਫਿਰ ਆਪਣਾ ਕੋਈ ਮਰਦ ਨਹੀਂ, ਕੋਈ ਮੁੰਡਾ ਨਹੀਂ ਤਾਂ ਰੋਜ਼ ਭੋਜਨ ਬਣਾਉਣ ਦਾ ਕਸ਼ਟ ਕੌਣ ਕਰੇ? ਔਰਤ ਦੇ ਲਈ ਰੋਜ਼ ਭੋਜਨ ਕਰਨ ਦੀ ਲੋੜ ਹੀ ਕੀ ਸੀ? ਜੇਕਰ ਇੱਕ ਵੇਲੇ ਖਾ ਲਿਆ ਤਾਂ 2 ਦਿਨ ਦੇ ਲਈ ਛੁੱਟੀ ਹੋ ਗਈ। ਬੱਚੀ ਦੇ ਲਈ ਤਾਜ਼ਾ ਹਲਵਾ ਜਾਂ ਰੋਟੀਆਂ ਬਣ ਜਾਂਦੀਆਂ ਸਨ। ਇਸ ਤਰ੍ਹਾਂ ਦੀ ਹਾਲਤ 'ਚ ਸਿਹਤ ਕਿਉਂ ਨਾ ਵਿਗੜਦੀ? ਚਿੰਤਾ, ਸੋਗ, ਬੁਰੀ ਹਾਲਤ ਇੱਕ ਹੋਵੇ ਤਾਂ ਕੋਈ ਕਹੇ। ਇੱਥੇ ਤਾਂ ਤਿੰਨਾਂ ਦਾ ਹੀ ਹਮਲਾ ਹੋਇਆ ਪਿਆ ਸੀ। ਉਸ 'ਤੇ ਨਿਰਮਲਾ ਨੇ ਦਵਾ ਨਾ ਖਾਣ ਦੀ ਸਹੁੰ ਖਾ ਲਈ ਸੀ। ਕਰਦੀ ਵੀ ਕੀ?
ਉਹਨਾਂ ਥੋੜ੍ਹੇ ਜਿਹੇ ਰੁਪਇਆਂ ਨਾਲ ਦਵਾ ਦੀ ਗੁੰਜਾਇਸ਼ ਕਿੱਥੇ ਸੀ? ਜਿੱਥੇ ਭੋਜਨ ਦਾ ਟਿਕਾਣਾ ਨਹੀਂ ਸੀ, ਉੱਥੇ ਦਵਾ ਦੀ ਗੱਲ ਹੀ ਕਿਵੇਂ ਕੀਤੀ ਜਾ ਸਕਦੀ ਸੀ? ਉਹਦੀ ਦੇਹ ਦਿਨੋਂ-ਦਿਨ ਸੁੱਕਦੀ ਚਲੀ ਜਾਂਦੀ ਸੀ। ਇੱਕ ਦਿਨ ਰੁਕਮਣੀ ਨੇ ਕਿਹਾ, "ਬਹੂ, ਇਸ ਤਰ੍ਹਾਂ ਕਦ ਤੱਕ ਘੁਲਦੀ ਰਹੇਂਗੀ? ਜਾਨ ਐ ਤਾਂ ਜਹਾਨ ਐ। ਚੱਲ ਕਿਸੇ ਵੈਦ ਨੂੰ ਦਿਖਾ ਲਿਆਵਾਂ।" ਨਿਰਮਲਾ ਨੇ ਕਿਹਾ, "ਜਿਸ ਨੂੰ ਰੋਣ ਦੇ ਲਈ ਜਿਉਣਾ ਹੋਵੇ, ਉਹਦਾ ਮਰ ਜਾਣਾ ਹੀ ਚੰਗਾ ਹੈ।" ਰੁਕਮਣੀ: ਬੁਲਾਉਣ ਨਾਲ ਤਾਂ ਮੌਤ ਨਹੀਂ ਆਉਂਦੀ। ਨਿਰਮਲਾ: ਮੌਤ ਤਾਂ ਬਿਨ ਬੁਲਾਏ ਆਉਂਦੀ ਹੈ, ਬੁਲਾਉਣ 'ਤੇ ਕਿਉਂ ਨਹੀਂ ਆਉਂਦੀ? ਉਹਦੇ ਆਉਣ 'ਚ ਬਹੁਤ ਦਿਨ ਨਹੀਂ ਲੱਗਣਗੇ ਭੈਣੇ। ਰੁਕਮਣੀ: ਦਿਲ ਇਸ ਤਰ੍ਹਾਂ ਛੋਟਾ ਨਾ ਕਰ ਬਹੂ, ਹੁਣ ਤੱਕ ਸੰਸਾਰ ਦਾ ਸੁੱਖ ਹੀ ਕੀ ਦੇਖਿਆ ਏ? ਨਿਰਮਲਾ: ਜੇਕਰ ਸੰਸਾਰ ਦਾ ਇਹੀ ਸੁੱਖ ਹੈ ਜਿਹੜਾ ਇੰਨੇ ਦਿਨਾਂ ਤੋਂ ਦੇਖ ਰਹੀ ਹਾਂ, ਤਾਂ ਉਸ ਤੋਂ ਜੀਅ ਭਰ ਗਿਆ ਏ। ਸੱਚ ਕਹਿੰਦੀ ਹਾਂ ਭੈਣ, ਇਸ ਬੱਚੀ ਦੇ ਪਿਆਰ ਨੇ ਮੈਨੂੰ ਬੰਨ੍ਹਿਆ ਹੋਇਆ, ਨਹੀਂ ਤਾਂ ਹੁਣ ਤੱਕ ਕਦ ਦੀ ਚਲੀ ਗਈ ਹੁੰਦੀ। ਪਤਾ ਨਹੀਂ ਇਸ ਵਿਚਾਰੀ ਦੀ ਕਿਸਮਤ ਵਿੱਚ ਕੀ ਲਿਖਿਆ ਹੋਇਆ। ਦੋਵੇਂ ਜ਼ਨਾਨੀਆਂ ਰੋਣ ਲੱਗੀਆਂ। ਇੱਧਰ ਜਦ ਤੋਂ ਨਿਰਮਲਾ ਨੇ ਮੰਜੀ ਫੜ ਲਈ, ਰੁਕਮਣੀ ਦੇ ਦਿਲ 'ਚ ਤਰਸ ਦਾ ਮੁਹਾਨਾ ਜਿਹਾ ਖੁੱਲ੍ਹ ਗਿਆ। ਨਫ਼ਰਤ ਥੋੜ੍ਹੀ ਜਿੰਨੀ ਵੀ ਨਹੀਂ ਰਹੀ। ਕੋਈ ਕੰਮ ਕਰਦੀ ਹੋਵੇ, ਨਿਰਮਲਾ ਦੀ ਆਵਾਜ਼ ਸੁਣਦੇ ਹੀ ਦੌੜਦੀ। ਘੰਟਿਆਂ ਬੱਧੀ ਉਹਦੇ ਕੋਲ ਪਾਠ ਸੁਣਿਆ ਕਰਦੀ। ਕੋਈ ਇਸ ਤਰ੍ਹਾਂ ਦੀ ਚੀਜ਼ ਪਕਾਉਣਾ ਚਾਹੁੰਦੀ ਏ ਜਿਸ ਨੂੰ ਨਿਰਮਲਾ ਸਵਾਦ ਨਾਲ ਖਾਵੇ। ਨਿਰਮਲਾ ਨੂੰ ਹੱਸਦਿਆਂ ਦੇਖ ਲੈਂਦੀ ਤਾਂ ਖੁਸ਼ ਹੋ ਜਾਂਦੀ ਤੇ ਬੱਚੀ ਨੂੰ ਆਪਣੇ ਗਲ ਦਾ ਹਾਰ ਬਣਾਈ ਰੱਖਦੀ ਏ। ਉਸੇ ਦੀ ਨੀਂਦ ਸੌਂਦੀ ਏ, ਉਸੇ ਦੀ ਨੀਂਦ ਜਾਗਦੀ ਏ। ਉਹ ਬੱਚੀ ਉਹਦੇ ਜੀਵਨ ਦਾ ਆਧਾਰ ਏ। ਰੁਕਮਣੀ ਨੇ ਜ਼ਰਾ ਦੇਰ ਬਾਅਦ ਕਿਹਾ, "ਬਹੂ, ਤੂੰ ਇੰਨੀ ਨਿਰਾਸ਼ ਕਿਉਂ ਹੁੰਦੀ ਏਂ? ਭਗਵਾਨ ਚਾਹੁਣਗੇ ਤਾਂ ਤੂੰ ਦੋ-ਚਾਰ ਦਿਨਾਂ ਵਿੱਚ ਚੰਗੀ ਭਲੀ ਹੋ ਜਾਵੇਂਗੀ। ਮੇਰੇ ਨਾਲ ਅੱਜ ਵੈਦ ਜੀ ਕੋਲ ਚੱਲੋ, ਬੜੇ ਚੰਗੇ ਆਦਮੀ ਨੇ।" ਨਿਰਮਲਾ: ਦੀਦੀ ਜੀ, ਹੁਣ ਮੈਨੂੰ ਕਿਸੇ ਵੈਦ ਹਕੀਮ ਦੀ ਦਵਾ ਫ਼ਾਇਦਾ ਨਹੀਂ ਕਰੇਗੀ। ਤੁਸੀਂ ਚਿੰਤਾ ਨਾ ਕਰੋ, ਬੱਚੀ ਨੂੰ ਤੁਹਾਡੀ ਗੋਦੀ ਵਿੱਚ ਛੱਡੀ ਜਾਂਦੀ ਹਾਂ। ਜੇਕਰ ਜਿਉਂਦੀ ਜਾਗਦੀ ਰਹੇ ਤਾਂ ਕਿਸੇ ਚੰਗੇ ਕੁਲ ਵਿੱਚ ਵਿਆਹ ਕਰ ਦੇਣਾ। ਮੈਂ ਤਾਂ ਇਸ ਦੇ ਲਈ ਆਪਣੇ ਜੀਵਨ 'ਚ ਕੁਝ ਨਾ ਕਰ ਸਕੀ, ਸਿਰਫ਼ ਜਨਮ ਦੇਣ ਦੀ ਅਪਰਾਧਣ ਹਾਂ। ਚਾਹੇ ਕੁਆਰੀ ਰੱਖਣਾ, ਚਾਹੇ ਜ਼ਹਿਰ ਦੇ ਕੇ ਮਾਰ ਦੇਣਾ, ਪਰ ਬੁਰੇ ਪਾਤਰ ਦੇ ਗਲ ਨਹੀਂ ਮੜ੍ਹਨਾ। ਇੰਨੀ ਹੀ ਮੇਰੀ ਤੁਹਾਡੇ ਕੋਲ ਬੇਨਤੀ ਹੈ। ਮੈਂ ਤੁਹਾਡੀ ਕੁਝ ਸੇਵਾ ਨਹੀਂ ਕਰ ਸਕੀ, ਇਸ ਦਾ ਮੈਨੂੰ ਬੜਾ ਦੁੱਖ ਹੋਇਆ। ਮੈਥੋਂ ਕਰਮਹੀਣ ਤੋਂ ਕਿਸੇ ਨੂੰ ਸੁੱਖ ਨਹੀਂ ਮਿਲਿਆ। ਜਿਸ 'ਤੇ ਵੀ ਮੇਰੀ ਛਾਂ ਪੈ ਗਈ, ਉਸ ਦਾ ਸਰਬਨਾਸ਼ ਹੋ ਗਿਆ। ਜੇਕਰ ਸਵਾਮੀ ਜੀ ਕਦੇ ਘਰ ਆਉਣ ਤਾਂ ਉਹਨਾਂ ਨੂੰ ਕਹਿਣਾ ਕਿ ਇਸ ਕਿਸਮਤ ਦੀ ਮਾਰੀ ਦੇ ਅਪਰਾਧ ਮੁਆਫ਼ ਕਰ ਦੇਣ। ਰੁਕਮਣੀ ਰੋਂਦੀ ਹੋਈ ਬੋਲੀ, "ਬਹੂ, ਤੇਰਾ ਕੋਈ ਅਪਰਾਧ ਨਹੀਂ। ਭਗਵਾਨ ਨੂੰ ਕਹਿੰਦੀ ਹਾਂ, ਤੇਰੇ ਵੱਲੋਂ ਮੇਰੇ ਮਨ ਵਿੱਚ ਜ਼ਰਾ ਜਿੰਨੀ ਵੀ ਮੈਲ ਨਹੀਂ ਏ। ਹਾਂ, ਮੈਂ ਹਮੇਸ਼ਾ ਤੇਰੇ ਨਾਲ ਕਪੱਟ ਕੀਤਾ, ਇਸ ਦਾ ਮੈਨੂੰ ਮਰਦੇ ਦਮ ਤੱਕ ਦੁੱਖ ਰਹੇਗਾ।
ਨਿਰਮਲਾ ਨੇ ਤਿੱਖੀਆਂ ਨਜ਼ਰਾਂ ਨਾਲ ਦੇਖਦਿਆਂ ਹੋਇਆਂ ਕਿਹਾ, "ਦੀਦੀ ਜੀ, ਕਹਿਣ ਦੀ ਗੱਲ ਨਹੀਂ, ਮੈਂ ਬਿਨਾਂ ਕਹੇ ਰਿਹਾ ਵੀ ਨਹੀਂ ਜਾਂਦਾ। ਸੁਆਮੀ ਜੀ ਨੇ ਹਮੇਸ਼ਾ ਮੈਨੂੰ ਸ਼ੱਕ ਦੀਆਂ ਨਜ਼ਰਾਂ ਨਾਲ ਦੇਖਿਆ। ਮੈਂ ਕਦੇ ਮਨ 'ਚ ਉਹਨਾਂ ਦੀ ਬੁਰਾਈ ਨਹੀਂ ਕੀਤੀ। ਜਿਹੜਾ ਕੁਝ ਹੋਣਾ ਸੀ, ਉਹ ਹੋ ਚੁੱਕਿਆ ਸੀ। ਧਰਮ ਤੋਂ ਬੇਮੁਖ ਹੋ ਕੇ ਆਪਣਾ ਪਰਲੋਕ ਕਿਉਂ ਵਿਗਾੜਦੀ? ਪਿਛਲੇ ਜਨਮ ਵਿੱਚ ਪਤਾ ਨਹੀਂ ਕਿਹੜਾ ਪਾਪ ਕੀਤਾ ਸੀ, ਜਿਸ ਦੀ ਇਹ ਸਜ਼ਾ ਮਿਲੀ। ਇਸ ਜਨਮ ਵਿੱਚ ਕੰਡੇ ਬੀਜਦੀ ਤਾਂ ਪਤਾ ਨਹੀਂ ਕਿਹੜੀ ਹਾਲਤ ਹੁੰਦੀ, ਕੀ ਬਣਦਾ।" ਨਿਰਮਲਾ ਦਾ ਸਾਹ ਤੇਜ਼ੀ ਨਾਲ ਚੱਲਣ ਲੱਗਿਆ। ਫਿਰ ਮੰਜੀ 'ਤੇ ਲੇਟ ਗਈ ਤੇ ਬੱਚੀ ਦੇ ਵੱਲ ਇੱਕ ਇਸ ਤਰ੍ਹਾਂ ਦੀ ਨਜ਼ਰ ਨਾਲ ਦੇਖਿਆ, ਜਿਹੜੀ ਉਹਦੇ ਜੀਵਨ ਚਰਿੱਤਰ ਦੀ ਸਾਰੀਆਂ ਦੁੱਖਾਂ ਭਰੀ ਕਹਾਣੀ ਦੀ ਬਾਹਰੀ ਆਲੋਚਨਾ ਸੀ। ਆਵਾਜ਼ ਵਿੱਚ ਇੰਨੀ ਤਾਕਤ ਕਿੱਥੇ? 3 ਦਿਨਾਂ ਤੱਕ ਨਿਰਮਲਾ ਦੀਆਂ ਅੱਖਾਂ 'ਚੋਂ ਹੰਝੂਆਂ ਦੀ ਧਾਰ ਵਹਿੰਦੀ ਰਹੀ। ਉਹ ਨਾ ਕਿਸੇ ਨਾਲ ਬੋਲਦੀ ਸੀ ਤੇ ਨਾ ਹੀ ਕਿਸੇ ਦੇ ਵੱਲ ਦੇਖਦੀ ਤੇ ਨਾ ਹੀ ਕਿਸੇ ਦਾ ਕੁਝ ਸੁਣਦੀ ਸੀ। ਬਸ ਰੋਂਦੀ ਰਹਿੰਦੀ ਸੀ। ਉਸ ਦਾ ਦਰਦ ਕੌਣ ਅੰਦਾਜ਼ਾ ਲਾ ਸਕਦਾ ਸੀ? ਚੌਥੇ ਦਿਨ ਸ਼ਾਮ ਦੇ ਸਮੇਂ ਇਹ ਦੁੱਖ ਭਰੀ ਕਹਾਣੀ ਸਮਾਪਤ ਹੋ ਗਈ। ਉਸੇ ਸਮੇਂ ਜਦੋਂ ਪਸ਼ੂ ਪੰਛੀ ਆਪਣੇ-ਆਪਣੇ ਘਰਾਂ ਨੂੰ ਮੁੜ ਰਹੇ ਸਨ, ਨਿਰਮਲਾ ਦਾ ਪ੍ਰਾਣ ਪੰਛੀ ਵੀ ਦਿਨ ਭਰ ਸ਼ਿਕਾਰੀਆਂ ਦੇ ਨਿਸ਼ਾਨਿਆਂ, ਸ਼ਿਕਾਰੀ ਚਿੜੀਆਂ ਦੇ ਪੰਜਿਆਂ ਤੇ ਹਵਾ ਦੇ ਤੇਜ਼ ਵਹਾਅ ਤੋਂ ਥੱਕ ਹਾਰ ਕੇ ਆਪਣੇ ਬਸਾਰੇ ਦੇ ਵੱਲ ਉੱਡ ਗਿਆ। ਮੁਹੱਲੇ ਦੇ ਲੋਕ ਇਕੱਠੇ ਹੋ ਗਏ। ਲਾਸ਼ ਬਾਹਰ ਕੱਢੀ ਗਈ। ਕੌਣ ਸਸਕਾਰ ਕਰੇਗਾ, ਇਹ ਪ੍ਰਸ਼ਨ ਉੱਠਿਆ। ਲੋਕ ਇਸੇ ਚਿੰਤਾ ਵਿੱਚ ਸਨ ਕਿ ਅਚਾਨਕ ਇੱਕ ਬੁੱਢਾ ਰਾਹੀ ਦਾ ਇੱਕ ਬਕੂਚਾ ਲਟਕਾਈ ਆ ਖੜ੍ਹਾ ਹੋਇਆ। ਇਹ ਮੁਨਸ਼ੀ ਤੋਤਾ ਰਾਮ ਸੀ। ਧੰਨਵਾਦ। ਸਮਾਪਤ।